ਪੁਰਾਣੇ ਸਮੇਂ ਦੀ ਗੱਲ ਹੈ ਜਦੋਂ ਸਿੱਖਿਆ ਗੁਰੂਕੁਲ 'ਚ ਦਿੱਤੀ ਜਾਂਦੀ ਸੀ। ਇੱਕ ਵਾਰ ਤਿੰਨ ਨੌਜਵਾਨ ਉਚੇਰੀ ਸਿੱਖਿਆ ਲਈ ਆਚਾਰੀਆ ਸਾਹਮਣੇ ਪੇਸ਼ ਹੋਏ। ਡੰਡੌਤ ਬੰਦਨਾ ਕੀਤੀ ਤੇ ਉਹਨਾਂ ਦੇ ਆਸਣ ਸਾਹਮਣੇ ਨਿਮਰ ਬੈਠ ਗਏ। ਆਚਾਰੀਆ ਨੇ ਤਿੰਨਾਂ ਨੌਜਵਾਨਾਂ ਦੀਆਂ ਅੱਖਾਂ ਵੱਲ ਦੇਖਿਆ। ਉਹਨੂੰ ਜਾਪਿਆ ਉਹਨਾਂ ਤਿੰਨਾਂ ਦੀਆਂ ਅੱਖਾਂ 'ਚ ਜਿਗਿਆਸਾ ਹੈ, ਤੇਜ ਹੈ, ਪ੍ਰਤਾਪ ਹੈ। ਫਿਰ ਬੋਲੇ, ਯੁਵਕੋ, ਮੈਂ ਤੁਹਾਨੂੰ ਇੱਕ ਕਬੂਤਰ ਦਿਖਾ ਰਿਹਾ ਹਾਂ। ਹਰ ਇੱਕ ਨੂੰ ਇੱਕ ਕਬੂਤਰ ਦਿੱਤਾ ਜਾਵੇਗਾ। ਤੁਸੀਂ ਇਕੱਲੇ ਇਕੱਲੇ ਨੇ ਇੱਕ ਇੱਕ ਕਬੂਤਰ ਦੀ ਗਰਦਨ ਮਰੋੜਨੀ ਹੈ। ਸ਼ਰਤ ਇਹ ਹੈ ਕਿ ਜਦੋਂ ਤੁਸੀਂ ਕਬੂਤਰ ਮਾਰ ਰਹੇ ਹੋਵੋ, ਤੁਹਾਨੂੰ ਦੇਖਣ ਵਾਲਾ ਕੋਈ ਨਾ ਹੋਵੇ। ਤਿੰਨਾਂ ਨੂੰ ਇੱਕ ਇੱਕ ਕਬੂਤਰ ਦੇ ਦਿੱਤਾ ਗਿਆ। ਕੁਝ ਦੂਰ ਸੰਘਣਾ ਜੰਗਲ ਸੀ। ਤਿੰਨੇ ਨੌਜਵਾਨ ਉਸ ਜੰਗਲ ਵੱਲ ਚਲੇ ਗਏ ਜਿੱਥੇ ਘੱਟ ਹੀ ਕੋਈ ਜਾਂਦਾ ਸੀ। ਇੱਕ ਨੌਜਵਾਨ ਦੂਰ ਸੰਘਣੀਆਂ ਝਾੜੀਆਂ 'ਚ ਹਨੇਰੇ 'ਚ ਛੁਪ ਗਿਆ। ਉਹਨੇ ਦੇਖਿਆ ਉਹਨੂੰ ਕੋਈ ਵੀ ਨਹੀਂ ਸੀ ਦੇਖ ਰਿਹਾ। ਉਹਨੇ ਆਪਣੇ ਕੋਲ ਰੱਖੇ ਕੱਪੜੇ 'ਚ ਕਬੂਤਰ ਨੂੰ ਛੁਪਾਇਆ ਤੇ ਬੇਦਰਦੀ ਨਾਲ ਗਲਾ ਮਰੋੜ ਵਾਪਸ ਪਰਤ ਆਇਆ। ਦੂਜਾ ਨੌਜਵਾਨ ਵੀ ਚਤਰ ਚਲਾਕ ਸੀ। ਜੰਗਲ 'ਚ ਇੱਕ ਪੁਰਾਣਾ ਖੂਹ ਸੀ। ਉਸ ਵਿੱਚ ਪਾਣੀ ਨਹੀਂ ਸੀ, ਮਿੱਟੀ ਨਾਲ ਭਰ ਚੁੱਕਿਆ ਸੀ। ਉਹਨੇ ਉਸ ਢੱਠੇ ਖੂਹ 'ਚ ਛਾਲ ਮਾਰੀ, ਉੱਪਰ ਹੇਠਾਂ ਦੇਖਿਆ ਤੇ ਕਬੂਤਰ ਦਾ ਗਲਾ ਮਰੋੜ ਵਾਪਸ ਪਰਤ ਆਇਆ। ਤੀਜਾ ਨੌਜਵਾਨ ਸੰਵੇਦਨਸ਼ੀਲ ਸੀ, ਵਿਚਾਰਵਾਨ, ਬਿਰਤੀਵਾਨ, ਕੋਮਲ ਹਿਰਦੇ ਵਾਲਾ, ਅਨੂਠੇ ਸੰਸਕਾਰਾਂ ਵਾਲਾ ਨੌਜਵਾਨ ਸੀ। ਉਹਨੇ ਇੱਧਰ ਉੱਧਰ ਦੇਖਿਆ, ਅਜਿਹੀ ਕੋਈ ਥਾਂ ਨਹੀਂ ਸੀ ਜਿੱਥੇ ਉਹਨੂੰ ਦੇਖਣ ਵਾਲਾ ਕੋਈ ਨਾ ਹੋਵੇ। ਉਹ ਬੇਚੈਨ ਅਵਸਥਾ 'ਚ ਸੋਚਣ ਲੱਗਾ ਕਿ ਮੈਨੂੰ ਜੇ ਕੋਈ ਵਿਅਕਤੀ ਨਹੀਂ ਦੇਖ ਸਕਦਾ ਤਾਂ ਇਹ ਸੰਭਵ ਨਹੀਂ ਕਿ ਮੈਨੂੰ ਮੇਰਾ ਪ੍ਰਭੂ ਵੀ ਨਾ ਦੇਖੇ। ਉਹ ਕਬੂਤਰ ਦਾ ਗਲਾ ਮਰੋੜੇ ਬਿਨਾਂ ਵਾਪਸ ਆ ਗਿਆ। ਉਸਨੇ ਆਚਾਰੀਆ ਨੂੰ ਆਪਣੀ ਅਸਮਰੱਥਾ ਦੱਸੀ, ਬੇਨਤੀ ਕੀਤੀ, ਗੁਰੂ ਜੀ, ਮੈਨੂੰ ਕੋਈ ਅਜਿਹੀ ਥਾਂ ਨਹੀਂ ਮਿਲੀ ਜਿੱਥੇ ਮੈਂ ਗੁਨਾਹ ਕਰ ਰਿਹਾ ਹੋਵਾਂ ਤੇ ਮੈਨੂੰ ਕੋਈ ਨਾ ਦੇਖ ਰਿਹਾ ਹੋਵੇ। ਗੁਰੂ ਜੀ, ਮੇਰਾ ਪ੍ਰਭੂ ਮੇਰੇ ਅੰਦਰ ਵੀ ਹੈ, ਬਾਹਰ ਵੀ ਹੈ, ਮੇਰੇ ਅੰਗ ਸੰਗ ਹੈ, ਮੈਨੂੰ ਹਰ ਸਮੇਂ ਦੇਖ ਰਿਹਾ ਹੈ। ਤੇ ਉਹ ਤੀਜਾ ਨੌਜਵਾਨ ਉਚੇਰੀ ਸਿੱਖਿਆ ਪ੍ਰਾਪਤ ਕਰਨ ਲਈ ਚੁਣਿਆ ਗਿਆ।